ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਡੇਲੀ ਵਲੌਗ ਤੇ। ਉਸਤਾਦ ਜੀ, ਅੱਜ ਇਕੱਲੇ ਲੱਗੇ ਆ?
ਬੰਦਾ ਇਕੱਲਾ ਹੀ ਹੁੰਦਾ ਉਹਦਾ, ਬੰਦੇ ਦਾ ਭੁਲੇਖਾ ਹੀ ਹੁੰਦਾ ਵੀ ਨਾਲ ਹੈਗੇ ਆ। ਬੰਦਾ ਇਕੱਲਾ ਹੀ ਹੁੰਦਾ, ਇਕੱਲਾ ਹੀ ਹੁੰਦਾ।
ਹਾਂ।
ਕੰਮ ਕਰ ਰਹੇ ਆ, ਦਿਖਾਉਂਦੇ ਆ ਅੱਜ ਤੁਹਾਨੂੰ। ਤੇ ਸਾਡੀਆਂ ਜਿਹੜੀਆਂ ਡੇਰਾ ਸਾਹਿਬ ਵਾਲੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ ਕਮੈਂਟ ਤੇ ਜ਼ਰੂਰ ਦੱਸਿਓ, ਦੇਖਿਓ ਜ਼ਰੂਰ। ਤੇ ਡੇਰਾ ਸਾਹਿਬ ਤੋਂ ਆਪਾਂ ਆ ਗਏ ਸੀਗੇ ਤੇ ਹੁਣ ਆਪਣਾ ਰੂਟੀਨ ਵਾਈਜ਼ ਜਿਹੜਾ ਡੇਲੀ ਵਲੌਗ ਜਿਹੜਾ ਹੁੰਦਾ ਆ ਉਹ ਤੁਹਾਨੂੰ ਦਿਖਾਉਂਦੇ ਆ। ਬਣੇ ਰਹੋ ਵੀਡੀਓ ਨਾਲ। ਤੇ ਟੇਬਲ ਟੂਬਲ ਬਣਾ ਰਹੇ ਆ।
ਬਣਾ ਕੀ ਰਹੇ ਆ ਭਾਜੀ?
ਹਾਂਜੀ, ਜੀ ਟੇਬਲ ਬਣਾ ਰਹੇ ਆ, ਸੈਂਟਰ ਟੇਬਲ।
ਬਣਾ ਕੀ ਰਹੇ ਆ? ਠੀਕ ਆ।
ਤੇ ਦਾਰੂ ਦੂਰੂ ਪੀਣ ਵਾਲੇ ਆ, ਕਹਿੰਦੇ ਬਣਾ ਕੇ ਦਿਓ।
ਹਾਂ, ਇੱਕ ਉਹ ਉਧਰ ਵੀ ਲਾਇਆ ਵਰਕਰ ਇੱਕ, ਉਹ ਵੀ ਬੰਦਾ।
ਮੈਂ ਕਿਹਾ ਬਣਾ ਦਿੰਦੇ ਆ। ਹਾਂਜੀ ਹਾਂ।
ਆਹ ਆਪਣੀ ਜਰਮਨ ਸ਼ੈਫਰਡ ਆ ਗਈ ਤੇ ਆ ਆਪਣੇ ਵੱਡੇ ਬਾਈ ਜੀ ਆ ਗਏ। ਇਹ ਲੱਕੜ ਕਾਹਦੀ ਆ ਬਾਈ?
ਇਹ ਟਾਹਲੀ ਦੀ ਸਰੀਂ ਜਿਹਨੂੰ ਕਹਿੰਦੇ ਇਹ ਸ਼ੀਸ਼ਮ, ਉਹ ਆ ਲੱਕੜ ਇਹ।
ਵਧੀਆ ਹੁੰਦੀ
ਬਹੁਤ ਵਧੀਆ। ਮੈਂ ਕਿਹਾ ਇਹ ਤੋਂ ਭਾਰੀ ਲੱਕੜ ਹੈ ਹੀ ਕੋਈ ਨਹੀਂ। ਬਹੁਤ ਵਧੀਆ ਲੱਕੜ ਆ।
ਤੇ ਘੁਣ ਘੁਣ ਲੱਗਦਾ ਇਹਨੂੰ।
ਖਰਾਬ ਹੋ ਜਾਣਾ।
ਠੀਕ ਹੈ ਬਾਈ।
ਐਚ ਡੀ ਦੇ ਚੱਲਦਾ ਕੀ ਨਹੀਂ ਕੀ ਬਣਾਉਣਾ
ਐਚ ਡੀ ਆ। ਉਹ ਵੀ ਹੈ।
ਤੇ ਬਣਾਉਣੇ ਪਏ ਆ ਵੀਡੀਓ ਤੇ ਦਿਖਾਉਂਦੇ ਆ ਤੁਹਾਨੂੰ ਵੀ ਟੇਬਲ ਬਣਾਉਣਾ ਆ। ਇਹ ਲੱਕੜ ਹੈਗੀ ਆ ਇਹ ਸ਼ੀਸ਼ਮ ਦੀ, ਉਹਨੂੰ ਕਿੱਦਾਂ ਮੈਨੂਫੈਕਚਰਿੰਗ ਕਰਨਾ, ਜੋੜਨ ਡਏ ਆ। ਲੱਤਾਂ ਜਿਹੜਾ ਜੋੜੀਆਂ ਦਿਖਾਓ ਜਰਾ ਮਾੜਾ ਜਿਹਾ, ਆਹ ਦਿਖਾਓ ਜੀ ਕੈਮਰਾਮੈਨ ਜੀ, ਆਹ ਦੇਖੋ ਜੀ।
ਲਓ ਬਾਈ। ਹਾਂ ਬਾਈ,
ਉੱਪਰੋਂ ਆ ਜਿਹੜੇ ਕੱਟ ਦੇਣੇ ਆ, ਉੱਪਰੋਂ ਆਪਣੇ ਜੋ ਮਰਜ਼ੀ ਰੱਖ ਲੈਣ, ਭਾਵੇਂ ਪਲਾਈ ਲਵਾ ਲੈਣ, ਚਾਹੇ ਸ਼ੀਸ਼ਾ ਰੱਖ ਲੈਣ, ਚਾਹੇ ਪੱਥਰ ਰੱਖ ਲੈਣ।
ਠੀਕ ਹੈ। ਸ਼ੀਸ਼ਾ।
ਪੱਥਰ ਹੁੰਦਾ ਨਾ ਜਿਹੜਾ, ਉਹ ਵੀ ਰੱਖ ਹੋ ਜਾਣਾ ਮਾਰਬਲ ਗ੍ਰੇਨਾਈਟ ਜਿਹੜਾ ਪੱਥਰ ਹੁੰਦਾ।
ਠੀਕ ਹੈ। ਹਾਂਜੀ ਹਾਂਜੀ, ਮਾਰਬਲ। ਤੇ ਜਿਹੜੇ ਨਵੇਂ YouTube ਤੇ ਆ ਰਹੇ ਨਿਆਣੇ, ਉਹਨਾਂ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ ਉਹਨਾਂ ਨੂੰ?
ਯਾਰ ਉਹਨਾਂ ਵਾਸਤੇ ਤਾਂ ਮੈਂ ਇਹ ਕਹਿਣਾ ਚਾਹੁੰਦਾ, ਵੀਡੀਓ ਪਾਤੀ ਹਫ਼ਤੇ ਵਿੱਚ ਪਾਤੀ ਤੇ ਇਦਾਂ ਨਹੀਂ ਫਿਊਚਰ ਬਣਨਾ ਹੈਗਾ।
ਹਾਂ।
ਜੇ ਬਣਾਉਣੀ ਤੇ ਰੈਗੂਲਰ ਬਣਾਉਣੀ ਪੈਣੀ। ਪਹਿਲਾਂ ਮੈਂ ਵੀ ਇੱਦਾਂ ਸੀਗਾ, ਵਿੱਚ ਵੀਡੀਓ ਛੱਡ ਦਿੱਤੀਆਂ ਸੀ।
ਹੂੰ। ਇਹ ਚ ਪੈਸੇ ਪੈਸੇ ਪੂਏ ਫਿਊਚਰ ਹੈਗਾ YouTube 'ਚ ਆਉਣ ਵਾਲੇ ਟਾਈਮ?
ਤੇ ਦੇਖੋ ਜੀ, ਆਨਲਾਈਨ ਸਿਸਟਮ ਹੋ ਗਿਆ ਅੱਜ ਕੱਲ੍ਹ ਸਾਰਾ ਡਿਜੀਟਲ, ਸਾਰਾ ਡਿਜੀਟਲ ਹੀ ਚੱਲਣ ਡਿਆ ਅੱਜ ਕੱਲ੍ਹ। ਤੇ ਇਹਦੇ ਵਿੱਚ ਜਿਹਦੇ ਜਿਹਦੇ ਕੋਲ ਸਕਿੱਲ ਹੈਗਾ ਆ, ਜਿਹਦੇ ਕੋਲ ਕੋਈ ਹੁਨਰ ਹੈਗਾ, ਉਹ ਦਿਖਾ ਸਕਦਾ ਆਪਣਾ। ਜਿਹਦੇ ਕੋਲ ਨਹੀਂ ਹੈਗਾ, ਰੱਬ ਰਾਖਾ ਆ ਉਹਦਾ ਪਿੱਛੇ।
ਠੀਕ ਹੈ।
ਸੱਜਣੋ, ਆਹ ਟੇਬਲ ਬਣਾ ਕੇ ਆਪਾਂ ਤਿਆਰ ਕਰ ਦਿੱਤੇ ਆ ਤੇ ਜਿੱਪੀ ਬੈਠੀ ਆ ਗੱਬੇ। ਹਾਂਜੀ, ਕਿੱਦਾਂ, ਠੀਕ ਆ? ਗਰਮੀ ਜ਼ਿਆਦਾ ਆ। ਆ ਵੀ ਸੇਮ ਟੇਬਲ ਜਿਹੜਾ ਇਹ ਵੀ ਇਦਾਂ ਦਾ ਹੀ ਆ, ਬਾਅਦ ਜਦੋਂ ਰੈਡੀ ਕਰ ਦੇਣੇ ਆ। ਜਿਹੜੇ ਬਾਦਲਾ ਜਿਹੜਾ ਇਹ ਕੱਟ ਦੇਣਾ ਆਪਾਂ, ਤੇ I hope ਕਿ ਸਾਡੀਆਂ ਜਿਹੜੀਆਂ ਪਹਿਲਾਂ ਜਿਹੜੀਆਂ ਵੀਡੀਓ ਸੀ ਡੇਰਾ ਸਾਹਿਬ ਵਾਲੀਆਂ, ਉਹ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਤੇ ਲਾਈਕ ਕਰਨਾ ਭੁੱਲਿਓ ਨਹੀਂ, ਲਾਈਕ ਜ਼ਰੂਰ ਕਰਦਿਆ ਕਰੋ। ਤੇ ਜਿਹੜੇ ਨਵੇਂ ਚੈਨਲ ਤੇ ਆਉਂਦੇ ਉਹ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਤੇ। ਵਧੀਆ ਵੀਡੀਓ ਆਉਣਗੀਆਂ ਹਰੇਕ ਵਾਰ ਔਰ ਆਉਂਦੀਆਂ ਜਾਣਗੀਆਂ ਹੁਣ ਵੀਡੀਓ। ਤੇ ਆਹ ਸਾਡਾ ਮੋਟੇ ਜੀ ਆ, ਇਹ ਅੱਜ ਹੱਸ ਰਹੇ ਨੇ। ਕਿੱਦਾਂ ਹਾਲ ਚਾਲ? ਆਇਆ ਕਿੱਥੋਂ ਤੂੰ ਪਹਿਲਾਂ ਢਿੱਡ ਲੈ ਕੇ ਸਫਾਈਆਂ ਲਾ ਕੇ? ਤੇ ਗਰਮੀ ਹੋ ਗਈ ਆ ਤੇ ਹੁਣ ਪੱਖਾ ਚੱਲੀ ਜਾਂਦਾ ਆ ਤੇ ਜਿੱਪੀ ਬੈਠੀ ਆ। ਬਹਿ ਜਾ, ਬਹਿ ਜਾ ਬੇਟਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮੈਨੂੰ ਪਤਾ ਤੂੰ ਬਹਿ ਜਾ ਉੱਥੇ, ਚੱਲ ਚੱਲ ਉੱਥੇ, ਉੱਥੇ ਚੱਲ, ਇੱਥੇ ਬਹਿ ਜਾ। ਲਓ ਜੀ ਮਿੱਤਰੋ, ਸ਼ਾਮ ਦਾ ਟਾਈਮ ਹੋ ਗਿਆ ਤੇ ਟੇਬਲ ਜਿਹੜੇ ਆਪਾਂ ਰੈਡੀ ਕਰ ਦਿੱਤੇ ਆ, ਰੰਗ ਰੁੰਗ ਮਾਰ ਦੇਣਾ ਇਹਨਾਂ ਨੂੰ ਹੁਣ ਆਪਾਂ। ਸਾਗਰ ਕਿੱਦਾਂ, ਕੀ ਹਾਲ ਚਾਲ ਆ?
ਵਧੀਆ ਭਾਈ, ਤੁਸੀਂ ਸੁਣਾਓ? ਵਧੀਆ ਭਾਈ।
ਠੀਕ ਠਾਕ ਆ। ਮੋਟਾ ਸਾਡਾ ਉਹ ਬੈਠਾ ਵਿਹਲਾ,
ਆ ਭਾਈ ਨੂੰ ਵੀ ਦਿਖਾ ਦਿਓ ਇੱਧਰ ਭਾਈ।
ਉਹ ਬੈਠਾ ਵਿਹਲਾ। ਇਹਨੂੰ ਜਿੱਪੀ ਸਾਡੀ ਪੀ ਰਹੀ ਆ ਪਾਣੀ। ਜਿੱਪੂ ਕਿੱਦਾਂ? ਟੇਬਲ, ਸੈਂਟਰ ਟੇਬਲ ਇਹ ਵੀ ਰੈਡੀ ਕਰ ਦਿੱਤਾ ਆਪਾਂ। ਔਰ ਇਹਨਾਂ ਨੂੰ ਹੁਣ ਰੰਗ ਕਰਨਾ ਆਪਾਂ, ਕੱਲ੍ਹ ਨੂੰ ਕਰਾਂਗੇ। ਥੱਕ ਜਿਹਾ ਹੋ ਗਿਆ ਆ, ਲੱਕੜ ਭਾਰੀ ਸੀਗੀ ਬਹੁਤ ਜ਼ਿਆਦਾ। ਤੇ ਹੋਰ ਸਾਡਾ ਜਿਹੜਾ ਹੈਗਾ ਆ ਹਿਸਾਬ ਕਿਤਾਬ, ਉਹ ਸਫਾਈ ਸਫੂਈ ਕਰਨ ਵਾਲੀ ਰਹਿੰਦੀ ਆ। ਆਹ ਸਮਾਨ ਵੀ ਸਾਰਾ ਇੱਦਾਂ ਹੀ ਪਿਆ ਆ, ਇਹ ਵੀ ਸਫਾਈ ਕਰਨ ਵਾਲੀ ਹੋਈ ਵੀ ਆ ਸਾਰੀ। ਕਿੱਦਾਂ ਵੇ, ਛੁੱਟੀ ਮਨਾ ਹੋ ਰਹੀ ਅੱਜ?
ਹੋਰ ਹੋਰ ਛੁੱਟੀ ਬਣਾ ਬਣਾ ਹੋ ਰਹੀ ਅੱਜ ਫੇ।
ਨਹੀਂ, ਪਹਿਲਾਂ ਰੁਕੇਗਾ ਤੁਸੀਂ, ਮਨਾ ਮਨਾ ਹੋ ਰਹੀ ਹੈ, ਹਿਚਕੀ ਨਹੀਂ ਨਾ ਹੁੰਦੀ।
ਹਿੱਚਕੀ ਆ ਗਈ ਵਿੱਚ। ਉਹ ਜੇ ਕੋਈ ਯਾਦ ਕਰਦਾ ਫੇਰ ਆਉਂਦੀ ਹੁੰਦੀ ਆ, ਤੁਹਾਨੂੰ ਨੀ ਨਾ ਪਤਾ ਇਹਨਾਂ ਗੱਲਾਂ ਦਾ।
ਹਾਂ ਸਹੀ ਆ, ਸਹੀ ਆ, ਸਹੀ ਆ। ਮੈਂ ਤਾਂ ਹੋਰ ਠੀਕ। ਕੱਲ ਦੀ ਵੀ ਛੁੱਟੀ ਆ, ਕੱਲ ਜਾਣਾ। ਚਲੋ ਵਧੀਆ ਮੌਸਮ ਸਵੇਰੇ।
ਜਾਈਏ ਯਾਰ ਛੁੱਟੀ ਆ।
ਮਿੱਤਰੋ ਸਤਿ ਸ਼੍ਰੀ ਅਕਾਲ ਜੀ। ਚੜ ਗਿਆ ਅਗਲਾ ਦਿਨ ਤੇ ਕੰਮ ਸਟਾਰਟ ਕਰ ਦਿੱਤਾ ਆਪਾਂ। ਤੇ ਹੁਣ ਇੱਕ ਜਿਹੜਾ ਟੇਬਲ ਆਪਾਂ ਕਲਰ ਕੁਲਰ ਨੂੰ ਕਰ ਦਿੱਤਾ, ਆ ਰਹਿ ਗਿਆ, ਗ੍ਰਾਈਂਡਰ ਮਾਰ ਕੇ ਹਟੇ ਆ। ਮੋਟਾ ਲੱਗਾ ਗ੍ਰਾਈਂਡਰ ਮਾਰਨ ਤੇ ਆਹ ਬਣਾ ਦਿੱਤਾ ਇਹਦਾ ਰੰਗ।
ਗਰਮੀ ਵੀ ਤੁਸੀਂ ਦੇਖ ਸਕਦੇ ਆ ਵੀ ਧੁੱਪ ਪੂਰੀ ਨਿਕਲੀ ਹੋਈ ਆ। ਧੁੱਪ ਦੇ ਵਿੱਚ ਹੁਣ ਕੰਮ ਕਰਨਾ ਜਿਹੜਾ ਔਖਾ ਹੋ ਜਾਣਾ ਅੱਗੇ ਤੋਂ ਅੱਗੇ। ਮਿੱਤਰੋ, ਦੁਪਹਿਰਾ ਦਿਨ ਦਾ ਹੋ ਗਿਆ ਤੇ ਆਹ ਸਾਡੇ ਟੇਬਲ ਤਿਆਰ ਹੋ ਗਏ ਨੇ ਤੇ ਹੁਣ ਇੱਧਰ ਪੰਗਾ ਲੈਣ ਲੱਗੇ ਆ ਸ਼ੋਕੇਸ ਦਾ। ਸ਼ੋਕੇਸ ਪੁਰਾਣੀ ਲੱਕੜ ਤੇ ਦੁਪਹਿਰਾ ਦਿਨ ਦਾ ਹੈ।
ਦਿਆਰ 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 ਆ ਦਿਆਰ ਹੀ ਆ।
ਕਿੱਥੇ ਦੇ ਯਾਰ? ਉਹ ਦੇਖੋ, ਬੰਦੇ ਨੇ ਉਧਰ ਮੋਟਰਸਾਈਕਲ ਖੋਹ ਲਿਆ, ਮੋਟਰਸਾਈਕਲ ਖੋਲਿਆ ਆ, ਛਿਆਹਠ ਫੁੱਟੇ ਰੋਡ ਤੇ ਲੈ ਜਾਣਾ ਪੈਣਾ ਇਹਦੇ ਕੋਲ, ਸੈੱਟ ਨਹੀਂ ਆ ਰਿਹਾ ਮੋਟਰਸਾਈਕਲ।
ਤੇ ਸ਼ਹਿਰ ਫੁੱਟੇ ਰੋਡ ਤੇ ਲੈ ਜਾਣ ਦੀ ਤਿਆਰੀ ਹੈ।
ਹਾਂਜੀ ਮਿੱਤਰੋ, ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਕੰਮ ਜਿਹੜਾ ਆ ਸਾਡਾ ਜਾਰੀ ਆ ਤੇ ਦਿਖਾਉਨੇ ਆ ਤੁਹਾਨੂੰ। ਆਹ ਲਓ ਜੀ, ਮੋਟੇ ਜੀ ਲੱਗੇ ਨੇ ਫਰੇਮ ਨੂੰ। ਹਿਸਾਬ ਜੇ ਨੇ ਕੱਟਣਾ ਸੀ ਬਾਬੇ, ਜਿਹੜਾ ਦੋ ਸੂਤ ਆ ਨਾ, ਦੋ ਸੂਤ ਵਿੱਚ ਨੂੰ ਵੀ ਜਾਣਾ ਆ।
ਹਵਾ ਉਨੀ ਕੱਟੇ, ਹਵਾ ਉਨੀ ਕੱਟੇ, ਆਹ ਦੇਖੋ, ਹਵਾ ਉਨੀ ਕੱਟੇ।
ਜੇ ਇਹਦੀ ਕਾਕਾ ਖਰਾਬੀ ਪਈ, ਮੈਂ ਤੇਰੀਆਂ ਲੱਤਾਂ ਤੋੜਨੀਆਂ, ਮੈਂ ਤੈਨੂੰ ਦੱਸ ਦਿੱਤਾ।
ਹਵਾ ਉਨੀ ਕੱਟਿਆ ਆ, ਆ ਵੀ ਪਾਵਾ ਵੀ ਆਉਣਾ ਵਿੱਚ ਡੇੜੂ ਵੀ ਆ।
ਆਹੋ, ਜਿਹੜਾ ਆ ਆ ਆ ਆ ਨਾ ਜਿਹੜਾ ਰਾਉਂਡ ਵੀ ਹੋਣਾ ਆ ਤੇ ਦੋ ਸੂਤ ਆ ਵੀ ਆ।
ਆਹੋ ਆਹੋ, ਫੇ ਸਵਾ ਉੱਨੀ ਕੱਟਿਆ ਬਹੁਤ ਆ।
ਠੀਕ ਹੈ,
ਉਹਦਾ ਕਿੰਨਾ ਆ ਇਹ? ਸਾਢੇ ਉੱਨੀ ਪੂਰਾ ਆ।
ਉਹ ਤਾਂ ਠੀਕ ਹੈ, ਪਰ ਤੇਰੇ ਪੈਣੀਆਂ ਵੀ ਬਹੁਤ ਹੋਵੇ, ਤੈਨੂੰ ਇਹ ਵੀ ਦੱਸ ਦਿੰਦਾ।
ਉਹ ਮਾਰ ਲਈ ਯਾਰ, ਤੂੰ ਵੀ ਯਾਰ ਮਾਰ ਲਈ ਭਾਜੀ ਬਸ।
ਜੇ ਘੱਟ ਵੱਧ ਹੋਇਆ ਤੂੰ ਵੀ ਕੀ ਮਾਰ ਲਈ, ਤੂੰ ਕੀ ਹੁੰਦਾ ਹੈ?
ਮਾ ਮਾਰ ਲਈ ਤੂੰ ਵੀ ਬਸ ਆਇਆ। ਇਹਦਾ ਸੈਂਟਰ ਕਿੰਨਾ ਕੱਟਣਾ?
ਹੈ ਸੈਂਟਰ ਸੈਂਟਰ ਜਿਹੜਾ ਮੈਂ ਬਾਅਦ ਚ ਦੱਸੂਗਾ, ਪਹਿਲਾਂ ਫਸਾ ਕੇ ਇਹਨੂੰ ਵੇਖ। ਇੱਕ ਜਿਹੜਾ ਸੈਂਟਰ ਹੈ ਨਾ ਇਹਦਾ, ਆਪਣੇ ਆਪ ਤੂੰ ਸੈਂਟਰ। ਲਓ ਜੀ, ਪਲਾਈ ਕੱਟ ਲਈ ਆ। ਜੇ ਮੋਟੇ ਐਤਕੀ ਖਰਾਬੀ ਪਈ, ਤੇਰੀਆਂ ਲੱਤਾਂ ਹੈ ਨਹੀਂ ਨਾਲ, ਮੈਂ ਤੈਨੂੰ ਦੱਸ ਦਿੱਤਾ ਅੱਜ। ਆਹ ਨਿਸ਼ਾਨ ਲਾਏ ਆ, ਇੱਥੇ ਤੋਂ ਕੱਟਣਾ ਆ। ਛੋਟੀ ਚੌਰਸੀ ਲੈ ਲਾ, ਉਹਦੇ ਨਾਲ ਕਰ ਦੇ। ਮਿੱਤਰੋ, ਆਹ ਸਾਡਾ ਜਿੱਪੂ ਬੈਠਾ ਆ। ਜਿੱਪੂ ਕਿੱਦਾਂ? ਹੈਲੋ, ਕਿੱਦਾਂ? ਠੀਕ ਆ? ਆ ਮੇਰਾ ਪੁੱਤ ਵਾ ਹੈ, ਬਹੁਤ ਸਿਆਣਾ, ਬਹੁਤ ਸਿਆਣਾ, ਸ਼ਾਬਾਸ਼ ਸ਼ਾਬਾਸ਼। ਲਓ ਜੀ ਮਿੱਤਰੋ, ਇਹਨੂੰ ਥੋੜੀ ਟਿਕਸ ਦੀ ਪ੍ਰੋਬਲਮ ਆ। ਮੈਂ ਚੱਲਾਂ ਆ ਜੰਡੂ ਸਿੰਘੇ ਤੇ ਇਹਦੇ ਵਾਸਤੇ ਨਾ ਟਿਕਸ ਦਾ ਜਿਹੜਾ ਇੰਜੈਕਸ਼ਨ ਲਿਆਉਣਾ। ਪਹਿਲਾਂ ਆਪਾਂ ਇੰਜੈਕਸ਼ਨ ਲਾਇਆ ਸੀਗਾ, ਉਹਨੇ ਸ਼ਾਇਦ ਕੰਮ ਨਹੀਂ ਕੀਤਾ। ਟਿਕਸ ਇਹਦੇ ਮੈਂ ਕਾਫੀ ਕੱਢ ਚੁੱਕਾ ਆ ਤੇ ਹੁਣ ਇੰਜੈਕਸ਼ਨ ਦੀ ਜ਼ਰੂਰਤ ਹੈ। ਪਹਿਲਾਂ ਵੀ ਲਵਾਇਆ ਸੀ, ਪਹਿਲਾਂ ਅਸਰ ਨਹੀਂ ਕੀਤਾ, ਹੁਣ ਦੁਬਾਰਾ ਲੈਣ ਚੱਲਾਂ ਆ ਤੇ ਬਣੇ ਰਹੋ ਵੀਡੀਓ ਨਾਲ। ਲਓ ਜੀ ਮਿੱਤਰੋ, ਫਿਲਹਾਲ ਜਾ ਰਹੇ ਆ ਹੁਣ ਅਸੀਂ ਜਿੱਪੀ ਦੀ ਦਵਾਈ ਲੈਣ ਵਾਸਤੇ। ਥੋੜਾ ਜਿਹਾ ਇਹਨੂੰ ਕੰਨ ਜਿਹਾ ਮਰੋੜੇ ਤਾਂ ਫੇਰ ਹੀ ਚੱਲੂ ਤੇਜ਼। ਜਾ ਰਹੇ ਆ ਦਵਾਈ ਲੈਣ ਵਾਸਤੇ ਜੰਡੂ ਸਿੰਘੇ ਤੇ ਨਾਲ ਮੇਰੇ ਸਾਗਰ ਸਾਗਰ ਮੁੰਡਾ।
ਮੈਂ ਜਾਣ ਕੇ ਨਹੀਂ ਮਰੋੜਿਆ।
ਐਨਕਾਂ ਕਦੋਂ ਲੱਗੀਆਂ ਤੇਰੇ ਐਨਕਾਂ?
ਦੋ ਕੁ ਦਿਨ ਹੋਏ ਆ ਭਾਜੀ, ਦੋ ਕੁ ਦਿਨ ਹੋਏ ਆ।
ਹੈਂ, ਹੁਣ ਸਾਫ ਦੀ ਦਾ।
ਹੁਣ ਸਾਫ ਦੇ ਦੂਰ ਦੀ ਐਨਕਾਂ ਲੱਗੀਆਂ ਮੈਨੂੰ, ਦੂਰ ਨਿਗਾਹ ਘੱਟ ਗਈ ਸੀ।
ਅੱਛਾ,
ਮੈਂ ਕਿਹਾ ਲਵਾ ਲਈਏ ਭਾਜੀ, ਉਮਰ ਹੋ ਗਈ ਹੁਣ ਤੀਹ ਸਾਲ। ਮੈਂ ਕਿਹਾ
ਤੀਹ ਸਾਲ ਦੀ ਉਮਰ 'ਚ ਤੇਰੀਆਂ ਐਨਕਾਂ ਲੱਗ ਗਈਆਂ ਹਨਾ?
ਲੱਗ ਗਈਆਂ ਭਾਜੀ, ਮੇਰੇ ਲੱਗ ਗਈਆਂ ਬਿਲਕੁਲ ਭਾਜੀ। ਪਹਿਲਾਂ ਵੀ ਲੱਗੀਆਂ ਸੀ ਮੈਨੂੰ ਤੇ ਮੈਂ ਉਦੋਂ ਗੌਰ ਨਹੀਂ ਕੀਤਾ ਭਾਜੀ।
ਹਾਂ,
ਆ ਹੁਣ ਮੈਨੂੰ ਦਿੱਕਤ ਜ਼ਿਆਦਾ ਆਈ ਤੇ ਤਾਂ ਕਰਕੇ ਮੈਂ ਫਿਰ ਬਣਵਾਈਆਂ ਭਾਜੀ ਇਹ।
ਚਲੋ ਵਧੀਆ।
ਹਾਂਜੀ,
ਪਰ ਜਿਹੜੀਆਂ ਤੇਰੀਆਂ ਮੁੱਛਾਂ ਨਾ, ਇਹ ਮੈਨੂੰ
ਇਹ ਭਾਜੀ ਮੇਰੀ ਮੁੱਛਾਂ ਦੇ ਤਾਂ ਸਾਰੇ ਫੈਨ ਆ ਭਾਜੀ, ਬਹੁਤ ਜਣੇ ਕਹਿੰਦੇ ਲੋਕੀ ਮੈਨੂੰ।
ਨਹੀਂ, ਮੈਂ ਫੈਨ ਨਹੀਂ ਹੈਗਾ, ਮੈਨੂੰ ਗੰਦੀਆਂ ਗੰਦੀਆਂ ਜਿਹੀਆਂ ਲੱਗਦੀਆਂ ਮੈਨੂੰ।
ਤੁਸੀਂ ਤੁਸੀਂ ਨਹੀਂ ਫੈਨ ਹੈਗੇ, ਉਹ ਤਾਂ ਤਾਰੀਫ ਕਰਦੇ ਲੋਕੀ। ਚਲੋ ਤੁਸੀਂ ਤਾਂ ਨਹੀਂ, ਤੁਹਾਨੂੰ ਗੰਦੀਆਂ ਲੱਗਦੀਆਂ ਭਾਜੀ?
ਅੱਛਾ, ਹੋਰ? ਨਹੀਂ ਨਹੀਂ, ਵਧੀਆ ਵਧੀਆ।
ਕੱਟ ਦਿੰਦੇ ਆ ਭਾਈ, ਤਾਂ ਹੁਕਮ ਕਰੋ ਤੁਸੀਂ, ਕੱਟ ਦਿੰਦੇ ਆ ਭਾਈ।
ਪਹੁੰਚ ਗਏ ਆ ਡਾਕਟਰ ਸਾਹਿਬ ਦੀ ਦੁਕਾਨ ਤੇ, ਤੇ ਆਉਂਦੇ ਪਏ ਡਾਕਟਰ ਸਾਹਿਬ। ਚੱਲ ਡਾਕਟਰ ਸਾਹਿਬ ਅਗੇਨ।
ਹੋਰ
ਹੋਰ ਸੁਣਾਓ ਕਿੱਦਾਂ? ਠੀਕ ਹੈ। ਕਿ ਨਾ ਟਿਕਸ ਪ੍ਰੋਬਲਮ ਜ਼ਿਆਦਾ ਹੋਈ ਪਈ ਹੈ, ਟਿਕਸ ਪਏ ਆ ਉਹਦੇ।
ਨੋਟਿਕਸ ਪਾਊਡਰ ਪਾ ਦਿਓ।
ਨੋ ਟਿਕਸ ਜ਼ਿਆਦਾ, ਫਿਰ ਇੰਜੈਕਸ਼ਨ ਦੇ ਦਿਓ।
ਨਹੀਂ, ਇੰਜੈਕਸ਼ਨ ਨਹੀਂ, ਉਹਦਾ ਫਾਇਦਾ ਨਹੀਂ ਲਾਉਣ ਦਾ।
ਹਾਂ, ਅੱਛਾ ਜੀ,
ਤੁਸੀਂ ਇੱਦਾਂ ਕਰੋ,
ਮਤਲਬ ਕਿ ਨੋ ਟਿਕਸ ਪਾਊਡਰ ਤੁਸੀਂ ਲਿਖ ਕੇ ਦਿਓ ਮੈਨੂੰ, ਲਿਖ ਕੇ ਦੇ ਦਿਓ।
ਟੈਕ ਟੈਕਟਿਕ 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 ਲੈ ਲਿਓ ਹੈ, ਟੈਕਟਿਕ ਲਿਕੁਇਡ ਪੰਜਾਹ ਐਮ ਐਲ ਲੈ ਲਿਓ ਇਹ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਸਰ। ਲਓ ਜੀ ਮਿੱਤਰੋ, ਫਾਈਨਲੀ ਅਸੀਂ ਡਾਕਟਰ ਕੋਲੋਂ ਦਵਾਈ ਲਿਖਾ ਕੇ ਤੇ ਹੁਣ ਜਾ ਰਹੇ ਹਾਂ ਵਾਪਸ, ਤੇ ਦੁਕਾਨ ਤੇ ਜਾ ਕੇ ਮਿਲਦੇ ਤੁਹਾਨੂੰ। ਲਓ ਜੀ ਮਿੱਤਰੋ, ਦੁਕਾਨ ਤੇ ਪਹੁੰਚ ਗਏ ਸੀਗੇ ਤੇ ਸਾਡੇ ਕੋਲ ਗੰਦੀ ਲਾ ਦੇ।
ਚੱਲ ਠੀਕ ਆ ਭਾਜੀ।
ਚੱਲ ਠੀਕ ਆ, ਚੰਗਾ ਮੋਟੇ।
ਭਾਈ
ਜਿੱਪੀ ਚਲ ਗਈ, ਬਾਏ ਜਿੱਪੀ ਬਾਏ। ਪਹਿਲਾਂ ਮੈਨੂੰ ਇਹ ਦੱਸ, ਕੋਈ ਤੈਨੂੰ ਸ਼ਰਮ ਹਯਾ, ਕੋਈ ਰਿਸ਼ਤੇਦਾਰੀ, ਕੋਈ ਲਿਹਾਜ਼ ਕੋਈ ਹੈ?
ਸ਼ਰਮ ਯਾਰ ਕਾਹਦੀ ਭਾਈ, ਕੰਮ ਤੋਂ ਆਏ ਆ, ਸ਼ਰਮ ਕਾਹਦੀ?
ਨਹੀਂ, ਕੰਮ ਤੋਂ ਆਏ, ਅਸੀਂ ਵੀ ਕੰਮ ਕਰਦੇ, ਅਸੀਂ ਕੰਮ ਨਹੀਂ ਕਰਦੇ?
ਕੰਮ ਕੰਮ ਕਰਕੇ ਆ ਗਏ, ਦਿਹਾੜੀ ਲਾ ਕੇ ਆਏ ਆ, ਨਹਾ ਧੋ।
ਜੇ ਅਸੀਂ ਮੈਂ ਮੈਂ ਕੰਮ ਕਰਦਾ, ਤੈਨੂੰ ਫੋਨ ਨਹੀਂ ਕਰਦਾ ਹੁੰਦਾ? ਦੱਸ ਪਹਿਲਾਂ ਮੈਨੂੰ,
ਯਾਰ ਰੀਚਾਰਜ ਹੈ ਨਹੀਂ ਭਾਜੀ ਫੋਨ 'ਚ।
ਤੇ ਮੈਂ ਕਰਾ ਦਵਾਂ।
ਨਹੀਂ ਨਹੀਂ, ਮੈਂ ਕਰਾ ਲੈਣਾ, ਕੋਈ ਨੀ, ਮਿਲ ਜਾਣੇ ਪੈਸੇ।
ਨਹੀਂ, ਮੈਂ ਕਰਾ ਦਿੰਦਾ।
ਉਹ ਨਹੀਂ ਨਹੀਂ ਕਰਾਉਣਾ, ਉਹ ਕਰਾ ਲੈਣਾ ਮੈਂ, ਪੈਸੇ ਪੈਸੇ ਮਿਲ ਜਾਣੇ।
ਨਹੀਂ, ਕਰਾ ਦਿੰਦਾ। ਨਹੀਂ, ਅੱਛਾ ਮੇਰੀ ਗੱਲ ਸੁਣ, ਜਦੋਂ ਰੀਚਾਰਜ ਹੁੰਦਾ ਉਦੋਂ ਫਿਰ ਕਿਉਂ ਨਹੀਂ ਕਰਦਾ ਹੁੰਦਾ? ਮੈਂ
ਉਦੋਂ ਦਾ ਉਦੋਂ ਕਰ ਦਾਂਗੇ। ਨਹੀਂ ਫੋਨ ਆ ਤਿੰਨ ਚਾਰ ਦਿਨ ਹੋਏ ਰੀਚਾਰਜ ਖਤਮ ਹੋਇਆ, ਮੈਂ ਕਿਸੇ ਨੂੰ ਵੀ ਨਹੀਂ ਫੋਨ ਕਰਦਾ।
ਕਿਉਂ ਕਰਦਾ ਹੁੰਦਾ? ਯਾਰ ਮਾੜੀ ਗੱਲ ਆ ਯਾਰ ਤੇਰੇ ਵਾਸਤੇ, ਬਹੁਤ ਜ਼ਿਆਦਾ
ਕੋਈ ਨਹੀਂ, ਕਰਾ ਲੈਣਾ ਰੀਚਾਰਜ।
ਗਲਤ ਗੱਲ ਆ ਭਾਜੀ। ਤੇ ਸੋਨੂੰ ਸਾਡਾ, ਸੋਨੂੰ ਭਾਈ ਦੀ ਉਹ ਦੁਕਾਨ ਆ।
ਹੋਰ ਸੋਨੂੰ ਥੋੜਾ ਠੀਕ ਆ ਹੁਣ, ਕੱਲ ਗਿਆ ਸੀ ਮੈਂ, ਠੀਕ ਆ, ਥੋੜਾ ਫਰਕ ਆ ਹੁਣ।
ਹੈਂ? ਨਹੀਂ, ਕੱਲ ਮੈਂ ਵੀ ਗਿਆ ਸੀਗਾ, ਕੱਲ ਮੈਂ ਤਾਂ ਆਕਾਸ਼ ਗਏ ਸੀ।
ਹੌਲੀ ਹੌਲੀ ਭਾਜੀ ਫਰਕ ਪੈਣਾ ਹੁਣ, ਕਮਜ਼ੋਰੀ ਵੀਕਨੈਸ ਜ਼ਿਆਦਾ ਆ ਗਈ ਆ।
ਹੂੰ ਹੂੰ ਆਕਾਸ਼ ਵੀ ਹੁਣੇ ਹੀ ਆਇਆ।
ਹੂੰ, ਵਧੀਆ ਭਾਜੀ,
ਹੋਰ ਫਿਰ ਠੀਕ ਠਾਕ ਆ, ਸੈੱਟ ਆ ਕੰਮ? ਮੇਰੇ ਤੋਂ ਨਾਰਾਜ਼ ਤਾਂ ਨਹੀਂ?
ਕੰਮ ਓਕੇ ਓਕੇ ਰਿਪੋਰਟ ਪੂਰੀ।
ਮੇਰੇ ਤੋਂ ਨਾਰਾਜ਼ ਤਾਂ ਨਹੀਂ?
ਨਾ ਨਾ ਯਾਰ, ਨਾਰਾਜ਼ ਕਾਹਤੋਂ ਹੋਣਾ?
ਦੱਸ ਦੇ ਫੇ ਜੇ ਹੈਗਾ ਤਾਂ।
ਨਹੀਂ, ਨਾਰਾਜ਼ ਨਹੀਂ ਹੋਈਦਾ ਭਾਜੀ ਆਪਾਂ।
ਨਹੀਂ ਦੱਸ ਦੇ, ਨਹੀਂ ਦੱਸ ਦੇ ਫੇ, ਡਿੱਗੀ 'ਚ ਪਾ ਕੇ ਲੈ ਜਾਣਾ ਤੈਨੂੰ।
ਉਹ ਨਹੀਂ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਗਲਾ ਦਿਨ ਚੜ ਗਿਆ ਤੇ ਦੁਕਾਨ ਤੇ ਆ ਗਿਆ ਮੈਂ, ਤੇ ਸਾਡੇ ਜਿਹੜੇ ਟੇਬਲ ਆ ਉਹ ਵੀ ਰੈਡੀ ਹੋ ਗਏ ਆ। ਆਹ ਦੇਖੋ ਜਰਾ, ਟੇਬਲ ਸਾਰੇ ਰੈਡੀ ਹੋ ਗਏ ਆ, ਇਹ ਵੀ ਛੱਡ ਕੇ ਆਉਣੇ ਆ। ਤੇ ਇੱਕ ਰੇਲਿੰਗ ਵਾਲਾ ਇਹਦੇ ਨਾਲ ਦਾ ਸੀਗਾ, ਉਹ ਵੀ ਫਿੱਟ ਕਰਿਆ ਆਏ ਆਪਾਂ, ਵੀਡੀਓ ਨਹੀਂ ਬਣਾ ਹੋਈ ਉਹਦੇ ਵਿੱਚ ਮੈਨੂੰ। ਤੇ ਇੱਕ ਅਸੀਂ ਬਣਾਉਣਾ ਆ ਟੇਬਲ ਬਣਾਉਣਾ ਹੈ, ਕੰਪਿਊਟਰ ਟੇਬਲ, ਤੇ ਉਹ ਕੁਰਸੀ ਆਈ ਆ। ਇੱਦਾਂ ਹੀ ਜਿਹੜਾ ਹੌਲੀ ਹੌਲੀ ਟੁੱਟਵਾਂ ਟੁੱਟਵਾਂ ਕੰਮ ਆਉਂਦਾ ਰਹਿੰਦਾ। ਤੇ ਆਹ ਸਾਡੀ ਜਿੱਪੀ ਆ, ਇਹਦੀ ਦਵਾਈ ਜਿਹੜੀ ਕੱਲ੍ਹ ਲਿਖਾ ਕੇ ਲਿਆਂਦੀ ਸੀਗੀ ਮੈਂ, ਤੇ ਉਹ ਦਵਾਈ ਹੁਣ ਲਿਆਉਣੀ ਆ। ਪਹਿਲਾਂ ਇੰਜੈਕਸ਼ਨ ਨੇ ਕੰਮ ਨਹੀਂ ਕੀਤਾ ਤੇ ਦਵਾਈ ਲੈ ਕੇ ਤੇ ਲਾਵਾਂਗੇ ਹੁਣ ਆਪਾਂ। ਲਓ ਜੀ ਮਿੱਤਰੋ, ਤਿਆਰ ਕੀਤਾ ਆਪਾਂ ਨੂੰ ਸੈਂਟਰ ਟੇਬਲ, ਤੇ ਦੁਪਹਿਰਾ ਦਿਨ ਦਾ ਸਾਰਾ ਇੱਦਾਂ ਕੱਟ ਲਿਆ ਆਪਾਂ। ਤੇ ਹੁਣ ਸ਼ਾਮ ਪੈ ਗਈ ਆ, ਸਾਢੇ ਪੰਜ ਵੱਜ ਗਏ ਆ। ਦੁਪਹਿਰਾ ਦੁਕਾਨ ਤੇ ਰਹੀਦਾ ਆਪਾਂ, ਰੋਟੀ ਪਾਣੀ ਖਾ ਕੇ ਫੇਰ ਆ ਜੀਦਾ। ਤੇ ਸਾਰਾ ਦੁਪਹਿਰ ਦਾ ਆਹ ਤਿਆਰ ਕੀਤਾ ਆਪਾਂ। ਇਹਦੇ ਥੱਲੇ ਕੈਸੀਓ ਵਾਲੀ ਜਗ੍ਹਾ ਬਣਾਉਣੀ ਆ, ਰੇਲਿੰਗ ਵਾਲੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਕੰਮ ਚੱਲੀ ਜਾਂਦਾ ਤੇ ਮੋਟੇ ਨਾਲ ਭੇਜਿਆ ਸਮਾਨ ਲੈਣ ਵਾਸਤੇ। ਤੇ ਸਾਡਾ ਡੇਲੀ ਜਿਹੜਾ ਰੂਟੀਨ ਆ, ਇਦਾਂ ਹੀ ਕਦੀ ਕੁਛ ਕਦੀ ਕੁਛ ਬਣਾਉਂਦੇ ਰਹਿੰਦੇ ਆ ਆਪਾਂ। ਤੇ ਆਹ ਸਾਡਾ ਜਿੱਪੂ ਬੈਠਾ ਆ। ਜਿੱਪੂ ਕਿੱਦਾਂ ਪੁੱਤ? ਚਲੋ ਫੇ ਇੱਧਰ ਚਲੋ, ਇੱਧਰ ਚਲੋ, ਉੱਠੋ, ਇੱਧਰ ਚਲੋ, ਇੱਧਰ ਚੱਲ ਫੇ ਇੱਥੇ ਬਹਿ ਜਾ। ਪੱਖਾ ਲੱਗਾ ਆ, ਹਵਾ ਆਉਂਦੀ ਇਹਨੂੰ। ਚੱਲ ਫੇ ਮੇਰਾ ਪੁੱਤ, ਸ਼ਾਬਾਸ਼। ਲਓ ਜੀ ਮਿੱਤਰੋ, ਸ਼ਾਮ ਦਾ ਵੇਲਾ ਜਿਹੜਾ ਹੋ ਗਿਆ, ਧੂਪ ਬੱਤੀ ਆਪਾਂ ਕਰ ਲਈ ਆ। ਤੇ ਆਹ ਸਾਗਰ ਬੈਠਾ। ਸਾਗਰ ਕਿੱਦਾਂ?
ਬਸ ਵਧੀਆ ਭਾਜੀ, ਠੀਕ ਠਾਕ ਇੱਕਦਮ।
ਠੀਕ ਹੈ। ਮੁੱਛਾਂ ਖੜੀਆਂ ਨਹੀਂ ਕਰਦਾ ਤੂੰ?
ਨਹੀਂ ਭਾਜੀ, ਮੈਂ ਬਿਠਾ ਲਈਆਂ ਅੱਜ।
ਹਾਂ
ਤੁਸੀਂ ਮੈਨੂੰ ਕੱਲ ਟੋਕਤਾ ਸੀ ਨਾ ਭਾਜੀ, ਆਪਾਂ ਮੋਜਾ ਥੱਲੇ ਕਰ ਲਈਆਂ।
ਹਾਂ, ਚੱਲ ਵਧੀਆ ਵਧੀਆ। ਲਓ ਜੀ ਮਿੱਤਰੋ, ਸਾਡੇ ਵਲੌਗ ਤੁਹਾਨੂੰ ਕਿਹੋ ਜਿਹੇ ਲੱਗਦੇ ਆ, ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ।
ਮੈਂ ਵਾ
ਤੇ ਮੈਸੇਜ ਵਿੱਚ ਜ਼ਰੂਰ ਦੱਸਿਓ ਸਾਡੇ ਵਲੌਗ ਤੁਹਾਨੂੰ ਕਿਹੋ ਜਿਹੇ ਲੱਗਦੇ ਆ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਕਮੈਂਟ ਵਿੱਚ ਜ਼ਰੂਰ ਦੱਸਿਓ, ਤੇ ਲਾਈਕ ਕਰਨਾ ਤੁਸੀਂ ਭੁੱਲ ਜਾਂਦੇ, ਲਾਈਕ ਜ਼ਰੂਰ ਕਰਿਆ ਕਰੋ। ਤੇ ਬਾਕੀ ਸਾਗਰ ਜੀ ਕੋ ਪੁੱਛ ਲੈਂਦੇ। ਸਾਗਰ ਜੀ, ਕਿਆ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰੀਏ ਭਾਈ?
ਨਹੀਂ ਨਹੀਂ, ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਆ?
ਤੇ ਲਾਈਕ ਵੀ ਜ਼ਰੂਰ ਕਰੋ।
ਤੇ ਲਾਈਕ ਵੀ ਜ਼ਰੂਰ ਕਰਿਓ ਮੇਰੇ ਵੱਡੇ ਭਰਾ ਦੇ, ਠੀਕ ਆ?
ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।